19 ਕੁ ਪ੍ਰਿੰਟ ਨਾਲ ਰਿਲੀਜ਼ ਹੋਈ ਸੀ ਯਾਰਾਂ ਨਾਲ ਬਹਾਰਾਂ, ਤੇ ਮੈਂ ਕਰਕੇ ਭੁੱਲ ਵੀ ਗਿਆ ਸੀ। ਮੈਂ ਉਹ ਫਿਲਮ ਕੀਤੀ ਸੀ ਮੰਜੀ ਕਰਕੇ, ਮਨਮੋਹਨ ਸਿੰਘ ਜੀ ਕਰਕੇ, ਤੇ ਉੱਥੇ ਮੈਂ ਨਵਨੀਤ ਉਹਨਾਂ ਨੂੰ ਮਿਲਿਆ ਸੀ, ਹਰਮੀਤ ਜੀ, ਸਾਰਿਆਂ ਨੂੰ, ਤੇ ਉਹ ਫਿਲਮ ਕੀਤੀ, ਬਹੁਤ ਇੰਜੋਏ ਕੀਤਾ। ਫਿਰ ਮੈਂ ਚਲਾ ਗਿਆ ਵਾਪਸ Bollywood, ਮੈਂ ਆਪਦੀਆਂ ਹਿੰਦੀ ਫਿਲਮਾਂ ਕਰ ਰਿਹਾ ਸੀ। ਫਿਰ ਫਿਲਮ ਰਿਲੀਜ਼ ਹੋਈ, ਫਿਰ ਨਵਨੀਤ ਨਾਲ ਮੇਰੀ ਗੱਲ ਕਰਾਈ ਡਿਸਟ੍ਰੀਬਿਊਟਰਾਂ ਨਾਲ, ਉਹਨਾਂ ਨੇ ਸਾਨੂੰ ਦੱਸਿਆ ਵੀ ਕੀ ਕੀ ਹੋ ਰਿਹਾ। ਮੈਂ ਕਿਹਾ ਇਹ ਤਾਂ ਬਹੁਤ ਵੱਡੀ ਇੰਡਸਟਰੀ ਜਿਹੜੀ ਹੈਗੀ ਹੈ ਉਹ ਬਣ ਸਕਦੀ ਹੈ ਜੇ ਇਹਦੇ ਉੱਤੇ ਮਿਹਨਤ ਕੀਤੀ ਜਾਏ। ਸੋ ਉਦੋਂ ਦਾ ਮੈਂ ਲੱਗਿਆ ਹੋਇਆ। ਫਿਰ ਕਿਤੇ ਜਾ ਕੇ 2009-10 ਦੇ ਵਿੱਚ ਜਦੋਂ Mel Krade Rabba ਆਏ ਸੀ, ਉਦੋਂ ਉਹ ਫਿਲਮਾਂ ਆਈਆਂ ਸੀ, ਉਹ ਬਾਕਸ ਆਫਿਸ ਪਹਿਲੀ ਵਾਰੀ Bollywood ਨੇ ਜਿਹੜਾ ਹੈਗਾ ਉਹ ਨੋਟਿਸ ਕੀਤਾ ਵੀ ਬਾਕਸ ਆਫਿਸ ਇਹਨਾਂ ਦਾ ਇੰਨਾ ਵੱਡਾ ਹੋ ਸਕਦਾ ਕਿਸੇ ਫਿਲਮ ਦਾ, ਓਵਰਸੀਜ਼ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ, ਨਾਰਥ ਇੰਡੀਆ ਦੇ ਵਿੱਚ। ਉਦੋਂ ਮੈਨੂੰ ਲੱਗਿਆ ਵੀ ਜੋ ਅਸੀਂ ਸੋਚਿਆ ਸੀ ਉਹ ਸਾਨੂੰ ਮਿਲਿਆ, ਵੀ ਇੱਥੇ ਦੇ ਲੋਕਲ ਸੁਪਰਸਟਾਰ ਹੋਣਗੇ, ਉਹ ਕੰਮ ਕਰਨਗੇ, ਸਾਰਾ ਕੁਝ ਹੈ। ਅਸੀਂ ਆ ਕੇ ਸਾਲ ਦੀ ਇੱਕ ਫਿਲਮ ਕਰਨ ਦੀ ਕੋਸ਼ਿਸ਼ ਕਰਾਂਗੇ।